ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਜਿੱਥੇ ਕੱਲ ਹੀ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ, ਉੱਥੇ ਹੀ ਪੰਜਾਬੀ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਨਿਰਾਸ਼ਾ ਪਾਈ ਜਾ ਰਹੀ ਸੀ। ਇਸ ਤੋਂ ਇਲਾਵਾ ਮੀਡੀਆ ਅਦਾਰੇ ਤੇ ਪੰਜਾਬੀ ਭਾਈਚਾਰੇ ਦੇ ਜਿਹੜੇ ਇਮੀਗ੍ਰੇਸ਼ਨ ਮਾਹਰ ਹਨ, ਉਹਨਾਂ ਦਾ ਕਹਿਣਾ ਸੀ ਕਿ ਕੈਨੇਡਾ ਦੇ ਵਿੱਚ ਜਸਟਿਨ ਟਰੂਡੋ ਦੀ ਸਰਕਾਰ ਪੰਜਾਬੀਆਂ ਦੇ ਲਈ ਬੇਹੱਦ ਚੰਗੀ ਸਰਕਾਰ ਰਹੀ ਹੈ ਤੇ ਪਿਛਲੇ ਨੌਂ ਸਾਲਾਂ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੇ ਲਈ ਖੂਬ ਜਿਹੜੇ ਉਹ ਰਸਤੇ ਖੋਲ੍ਹੇ ਗਏ, ਤੇ ਜੇਕਰ ਹੁਣ ਕੋਈ ਗੋਰੇ ਦਾ ਪ੍ਰਧਾਨ ਮੰਤਰੀ ਕੈਨੇਡਾ ਕੈਨੇਡਾ ਦਾ ਬਣਦਾ ਹੈ ਤੇ ਹੋ ਸਕਦਾ ਹੈ ਕਿ ਪੰਜਾਬੀਆਂ ਦੇ ਲਈ ਆਉਣ ਵਾਲੇ ਸਮੇਂ ਦੌਰਾਨ ਦਰਵਾਜ਼ੇ ਬੰਦ ਹੋ ਸਕਦੇ ਹਨ। ਪਰ ਇਸ ਦੇ ਦੌਰਾਨ ਹੁਣ ਕੈਨੇਡਾ ਤੋਂ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬਣ ਨੂੰ ਹੀ ਕੈਨੇਡਾ ਦੀ ਪ੍ਰਧਾਨ ਮੰਤਰੀ ਬਣਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ। ਸੋ ਤਸਵੀਰਾਂ ਵੀ ਤੁਸੀਂ ਇਸ ਪੰਜਾਬਣ ਦੀਆਂ ਦੇਖ ਸਕਦੇ ਹੋ। ਇਸ ਦਾ ਨਾਮ ਅਨੀਤਾ ਨੰਦ ਦੱਸਿਆ ਜਾ ਰਿਹਾ ਹੈ। ਸਤਵੰਜਾ ਸਾਲਾਂ ਦੇ ਦੌੜ ਦੇ ਵਿੱਚ ਸਭ ਤੋਂ ਇਸ ਸਮੇਂ ਅੱਗੇ ਚੱਲ ਰਹੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੋਏ ਕਾਫੀ ਜ਼ਿਆਦਾ ਕਰੀਬੀ ਦੱਸੇ ਜਾ ਰਹੇ ਹਨ, ਤੇ ਮੀਡੀਆ ਰਿਪੋਰਟਰਾਂ ਦੇ ਅਨੁਸਾਰ ਵੀ ਸੱਤਾਧਾਰੀ ਤੇ ਲਿਬਰਲ ਪਾਰਟੀ ਦੇ ਇਸ ਸਾਲ ਹੋਣ ਵਾਲੀਆਂ ਸੰਸਦੀ ਚੋਣਾਂ ਤੋਂ ਪਹਿਲਾਂ ਨਵੇਂ ਪ੍ਰਧਾਨ ਮੰਤਰੀ ਦੀ ਚੋਣ ਜਿਹੜੀ ਹੁਣ ਕਰ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪੰਜਾਬਣ ਅਨੀਤਾ ਨੰਦ ਜੋ ਕਿ ਲਿਬਰਲ ਪਾਰਟੀ ਦੀ ਸੀਨੀਅਰ ਮੈਂਬਰ ਹੈ ਤੇ ਸਾਲ ਦੋ ਹਜ਼ਾਰ ਉੱਨੀ ਤੋਂ ਕੈਨੇਡਾ ਦੇ ਵਿੱਚ ਉਹ ਸੰਸਦ ਮੈਂਬਰ ਵੀ ਚੁਣੀ ਜਾ ਚੁੱਕੀ ਹੈ। ਸੋ ਇਸੇ ਦੌਰਾਨ ਉਹਨਾਂ ਦੇ ਕੋਲ ਜਿਹੜਾ ਕਾਫੀ ਜ਼ਿਆਦਾ ਜਿਹੜਾ ਮੰਤਰਾਲੇ ਵੀ ਸ਼ਾਮਲ ਹਨ, ਜਿਸ ਦੇ ਵਿੱਚ ਕਿ ਲੋਕਾਂ ਦੀ ਸੇਵਾ ਖਰੀਦ ਮੰਤਰਾਲਾ ਅਤੇ ਰਾਸ਼ਟਰੀ ਰੱਖਿਆ ਮੰਤਰਾਲਾ ਅਤੇ ਇਸ ਤੋਂ ਇਲਾਵਾ ਖਜ਼ਾਨਾ ਬੋਰਡ ਦੇ ਚੇਅਰਮੈਨ ਦੇ ਅਹੁਦੇ ਵੀ ਉਹਨਾਂ ਦੇ ਕੋਲ ਜਿਹੜੇ ਇਸ ਸਮੇਂ ਨਿਭਾ ਰਹੇ ਹਨ, ਤੇ ਉਹ ਸਾਲ ਦੋ ਹਜ਼ਾਰ ਚੌਵੀ ਤੋਂ ਟਰਾਂਸਪੋਰਟ ਅਤੇ ਅੰਦਰੂਨੀ ਵਪਾਰ ਮੰਤਰੀ ਵੀ ਹਨ। ਸੋ ਸਤਵੰਜਾ ਸਾਲਾ ਅਨੀਤਾ ਨੰਦ ਜੋ ਕਿ ਪੇਸ਼ੇ ਦੇ ਵਜੋਂ ਵੀ ਜਿਹੜਾ ਕੈਨੇਡਾ ਦੇ ਵਿੱਚ ਵਕੀਲ ਦੇ ਤੌਰ ਦੇ ਉੱਤੇ ਕੰਮ ਕਰਦੇ ਰਹੇ ਹਨ। ਸੋ ਇਸੇ ਦੌਰਾਨ ਸੰਸਦ ਮੈਂਬਰ ਵੀ ਹਨ। ਸੋ ਹੁਣ ਪੰਜਾਬਣ ਹੀ ਜਿਹੜੀ ਉਹ ਕੈਨੇਡਾ ਦੀ ਪ੍ਰਧਾਨ ਮੰਤਰੀ ਬਣਨ ਜਾ ਰਹੀ ਹੈ, ਜੋ ਕਿ ਪੰਜਾਬੀਆਂ ਦੇ ਲਈ ਹੁਣ ਕੈਨੇਡਾ ਤੋਂ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ ਤੇ ਪੰਜਾਬੀਆਂ ਦੇ ਲਈ ਹੋਰ ਦਰਵਾਜ਼ੇ ਜਿਹੜੇ ਨਵੇਂ ਪੰਜਾਬਣ ਦੇ ਵੱਲੋਂ ਖੋਲੇ ਜਾ ਸਕਦੇ ਹਨ। ਧੰਨਵਾਦ।